ਹਾਤੂ ਮੰਦਰ ਤੋਂ ਥੱਲੇ ਉਤਰਦਿਆਂ ਬਾਈਕ ਦੇ ਪਿਛਲੇ ਟਾਇਰ ਦੇ ਜਿਹੜੇ ਬ੍ਰੇਕ ਸੀਗੇ, ਉਹ ਲਗਭਗ ਕੰਮ ਛੱਡ ਗਏ। ਇੱਥੋਂ ਦੇ ਇੱਕ ਮਕੈਨਿਕ ਨੂੰ ਦਿਖਾਇਆ ਤਾਂ ਉਸਨੇ ਦੋ ਘੰਟੇ ਵੀ ਖਰਾਬ ਕਰ ਦਿੱਤੇ, ਪਰ ਉਸ ਕੋਲੋਂ ਬ੍ਰੇਕ ਚੰਗੀ ਤਰ੍ਹਾਂ ਠੀਕ ਵੀ ਨਹੀਂ ਹੋਏ ਅਤੇ ਸਾਨੂੰ ਇਸੇ ਤਰ੍ਹਾਂ ਹੀ ਅੱਗੇ ਵਧਣਾ ਪੈਣਾ ਸੀ, ਕਿਉਂਕਿ ਇੱਥੋਂ ਛਿਆਹਠ ਕਿਲੋਮੀਟਰ ਦੂਰ ਸਥਿਤ ਸ਼ਹਿਰ ਰਾਮਪੁਰ ਬੁਸ਼ਹਰ ਤੋਂ ਪਹਿਲਾਂ ਨਾ ਤਾਂ ਕੋਈ ਚੰਗਾ ਮਕੈਨਿਕ ਸੀ ਅਤੇ ਨਾ ਹੀ ਰੋਇਲ ਐਨਫੀਲਡ ਦੀ ਕੋਈ ਏਜੰਸੀ ਹੀ ਸੀ। ਅਸੀਂ ਨਾਰਕੰਡਾ ਤੋਂ ਹੌਲੀ ਹੌਲੀ ਸਫ਼ਰ ਸ਼ੁਰੂ ਕੀਤਾ ਅਤੇ ਅੱਗੇ ਵੱਧਦੇ ਰਹੇ ਅਤੇ ਰਾਹ ਦੇ ਵਿੱਚ ਜਿੱਥੇ ਕੋਈ ਦਿੱਕਤ ਆਉਂਦੀ ਤਾਂ ਉੱਥੇ ਰੁਕ ਵੀ ਜਾਂਦੇ। ਤਾਂ ਇਸ ਤਰ੍ਹਾਂ ਕਰਦੇ ਕਰਦੇ ਅਸੀਂ ਨੌ ਵਜੇ ਦੇ ਚੱਲੇ ਹੋਏ ਤਿੰਨ ਵਜੇ ਰਾਮਪੁਰ ਪਹੁੰਚ ਗਏ।
ਦੋਸਤੋ, ਹਾਲੇ ਬ੍ਰੇਕਾਂ ਵਾਲਾ ਕੰਮ ਜਿਹੜਾ ਅਜੇ ਠੀਕ ਹੋਇਆ ਨਹੀਂ ਅਤੇ ਅਸੀਂ ਹਾਲੇ ਤੱਕ ਰਾਮਪੁਰ ਦੇ ਵਿੱਚ ਹੀ ਹਾਂ ਅਤੇ ਆਹ ਜਿਹੜਾ ਕਿ ਰਾਇਲ ਐਨਫੀਲਡ ਦੀ ਇੱਥੇ ਏਜੰਸੀ ਹੈਗੀ ਆ, ਤਾਂ ਤਪਨ ਇੰਡਸਟਰੀਜ਼ ਜਿਹੜਾ ਹੈਗਾ ਰਾਮਪੁਰ ਤੋਂ ਥੋੜ੍ਹਾ ਅੱਗੇ ਚੂਹਾ ਬਾਗ ਨਾਂ ਦਾ ਇੱਕ ਕਸਬਾ ਹੈਗਾ, ਉੱਥੇ ਹੈ। ਅਤੇ ਉੱਥੋਂ ਆਪਾਂ ਜਿਹੜਾ ਹੈਗਾ ਹਾਲੇ ਬ੍ਰੇਕ ਠੀਕ ਕਰਾ ਰਹੇ ਹਾਂ। ਇੱਥੇ ਢਾਈ ਤਿੰਨ ਘੰਟੇ ਸਾਨੂੰ ਹੋ ਗਏ ਇੱਥੇ ਅਤੇ ਹਾਲੇ ਵੀ ਲੱਗੇ ਹੋਏ ਨੇ ਬਾਈ ਹੋਰੇ। ਦੇਖੋ ਕਿੰਨਾ ਟਾਈਮ ਲੱਗਦਾ। ਅੱਜ ਦਾ ਆਪਣਾ ਜਿਹੜਾ ਟੀਚਾ ਸੀਗਾ ਉਹ ਚਿਤਕੁਲ ਪਹੁੰਚਣ ਦਾ ਸੀ, ਪਰ ਚਿਤਕੁਲ ਤਾਂ ਇੱਥੋਂ ਜਿਹੜਾ ਹੈਗਾ ਤਕਰੀਬਨ ਪੰਜ ਘੰਟਿਆਂ ਦਾ ਰਸਤਾ ਹੈਗਾ ਅਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਅਸੀਂ ਇੱਥੋਂ ਇੱਕ ਘੰਟੇ ਤੋਂ ਵੱਧ ਦਾ ਸਫ਼ਰ ਕਰ ਪਾਵਾਂਗੇ, ਕਿਉਂਕਿ ਹਾਲੇ ਇੱਥੇ ਹੋਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਔਰ ਟਾਈਮ ਹੋ ਵੀ ਕਾਫੀ ਗਿਆ ਹੈਗਾ।
आपका ही कौन नहीं, हम यहाँ आठ बजे तक खोलना, मैं आपको हाँ, टाइम से आया जाया करो। आप कभी चले बाबू बोल के। हैं? नहीं नहीं यार, ऐसा कुछ नहीं है। कोई बात नहीं, क्या हो गया, अभी तो हम इधर ही है।
यही है ना, आधा घंटे रह गया।
अरे मैं तो मैडम
आधा से पौना घंटा ही रह गया।
ये हमारे एडमिन साहब यार, इनके लिए हम।
ਦੋਸਤੋ, ਬਾਈਕ ਤਾਂ ਠੀਕ ਹੋ ਗਿਆ, ਪਰ ਸਮਾਂ ਵੀ ਕਾਫੀ ਹੋ ਗਿਆ, ਦਿਨ ਛਿਪ ਚੱਲਿਆ ਹੈਗਾ ਅਤੇ ਹੁਣ ਆਪਾਂ ਇੱਥੋਂ ਚੱਲ ਕੇ ਨੇੜੇ ਤੇੜੇ ਕੋਈ ਆਪਣੇ ਅੱਜ ਦੀ ਠਹਿਰ ਦਾ ਪ੍ਰਬੰਧ ਕਰਦੇ ਹਾਂ।
ਗੁੱਡ ਮਾਰਨਿੰਗ ਦੋਸਤੋ, ਰਾਤ ਆਪਾਂ ਰੁਕੇ ਸੀਗੇ ਭਾਖਰੀ ਦੇ ਵਿੱਚ ਅਤੇ ਆਹ ਕਮਰਾ ਸੀਗਾ ਰਾਤ ਆਪਣਾ। ਇੱਥੇ ਹੋਮ ਸਟੇ ਹੈ ਅਤੇ ਇੱਥੇ ਰੁਕੇ ਸੀ। ਹੋ ਗਏ ਪਠਾਣੇ ਸਾਹਿਬ ਤਿਆਰ?
ਹਾਂਜੀ ਹਾਂ, ਬਿਲਕੁਲ ਜੀ। ਹੈਲਮਟ ਵਗੈਰਾ ਸਾਫ਼ ਕਰ ਲਏ ਕਿਉਂਕਿ ਧੂੜ ਉੱਡੀ ਜਾਂਦੀ ਸੀ ਰਾਹ ਦੇ ਵਿੱਚ, ਥੋੜ੍ਹਾ ਜਿਹਾ ਕੱਚਾ ਰਾਹ ਸੀ।
ਬਿਲਕੁਲ ਬਿਲਕੁਲ।
ਤੇ ਇੱਧਰ ਡੈਮ ਵੀ ਬਣ ਰਿਹਾ ਇੱਕ, ਪ੍ਰੋਜੈਕਟ ਦਾ ਕੰਮ ਚੱਲ ਰਿਹਾ, ਇਹਦੇ ਕਰਕੇ ਥੋੜ੍ਹੀ ਡਸਟ ਸੀਗੀ ਤੇ ਉਹ ਕਰ ਲਿਆ ਸਾਫ਼।
ਹਾਂ, ਇੱਧਰਲੇ ਪਾਸੇ ਡੈਮ ਬਣ ਰਿਹਾ ਹੈਗਾ। ਹੂੰ ਹੂੰ ਹੂੰ
ਹੁਣ ਆਪਾਂ ਹੋ ਗਏ ਤਿਆਰ।
ਅਤੇ ਇਹ ਹੋਮ ਸਟੇ ਸੀ, ਬੜਾ ਵਧੀਆ ਸੀਗਾ। ਇੱਥੇ ਠਹਿਰਨ ਦਾ ਪ੍ਰਬੰਧ ਸਸਤਾ ਵੀ ਅਤੇ ਬੰਦੇ ਵੀ ਵਧੀਆ ਸੀਗੇ। ਅਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਬਾਈਕ ਦੇ ਕੋਲੇ। ਅਤੇ ਅੱਜ ਦਾ ਜਿਹੜਾ ਆਪਣਾ ਟ੍ਰਿਪ ਹੈਗਾ ਉਹ ਰਹਿਣ ਵਾਲਾ ਹੈਗਾ ਜਿਹੜਾ ਤਿੱਬਤ ਬਾਰਡਰ ਦੇ ਨਾਲ ਜਾਵਾਂਗੇ ਆਪਾਂ। ਤਿੱਬਤ ਬਾਰਡਰ ਦੇ ਨਾਲ ਪਿੰਡ ਹੈ ਚਿਤਕੁਲ ਅਤੇ ਜਿਹੜਾ ਸਾਂਗਲਾ ਵੈਲੀ ਦੇ ਵਿੱਚ ਹੈ। ਅੱਜ ਤੁਹਾਨੂੰ ਸਾਂਗਲਾ ਵੈਲੀ ਦਿਖਾਵਾਂਗੇ, ਚਿਤਕੁਲ ਪਿੰਡ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਸਭ ਕੁਝ ਠੀਕ ਠਾਕ ਰਿਹਾ ਤਾਂ ਸ਼ਾਮ ਨੂੰ ਅੱਜ ਆਪਾਂ ਕਲਪਾ 'ਚ ਰੁਕਾਂਗੇ। ਅਤੇ ਇਹ ਰੋਡ ਦੇ ਉੱਤੇ ਹੀ ਹੈ ਜਿਹੜਾ ਇਹ ਹੋਮ ਸਟੇ ਹੈ। ਤਾਂ ਇੱਥੇ ਨਾਲ ਆਪਾਂ ਬਾਈਕ ਪਾਰਕ ਕੀਤਾ ਸੀਗਾ,
ਦੇਖ ਲਓ, ਹੈਗਾ ਵੀ ਹੈ।
ਉਹ ਖੜ੍ਹਾ ਆਪਣਾ, ਉਹ ਖੜ੍ਹਾ ਜੀ ਆਪਣਾ ਬਾਈਕ ਨਾਲ। ਲਓ ਜੀ, ਝੋਟਾ ਖੜ੍ਹਾ ਤਿਆਰ ਹੈ। ਆ ਲਓ,
ਬੈਠਾ ਜੀ, ਬੈਠੋ ਜੀ, ਬੈਠੋ। ਲਓ ਜੀ, ਓ ਵਾਹਿਗੁਰੂ। ਲਓ ਵੀ ਦੋਸਤੋ, ਅਸੀਂ ਰਾਤ ਠਹਿਰੇ ਸੀਗੇ ਇੱਥੇ ਕਮਲ ਰਿਸ਼ੀ ਗੈਸਟ ਹਾਊਸ, ਤੇ ਜਿਵੇਂ ਲਹਿਰੀ ਸਾਹਿਬ ਦੱਸ ਹੀ ਚੁੱਕੇ ਨੇ ਕਿ ਬਹੁਤ ਵਧੀਆ ਸਟੇ ਸੀਗਾ ਇਹ, ਸਸਤਾ ਵੀ ਸੀਗਾ। ਤੇ ਇੱਥੇ ਰਾਮਪੁਰ ਹਾਈਡਰੋ ਪਾਵਰ ਸਟੇਸ਼ਨ ਲੱਗ ਰਿਹਾ ਚਾਰ ਸੌ ਬਾਰਾਂ ਬਾਰਾਂ ਮੈਗਾਵਾਟ ਦਾ ਰਾਮਪੁਰ ਦੇ ਵਿੱਚ, ਤੇ ਇੱਥੇ ਸਾਰਾ ਨਾਲ ਨਾਲ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ। ਤੇ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਜਨਸੰਖਿਆ ਵੱਧਦੀ ਜਾ ਰਹੀ ਹੈ, ਪੋਪੂਲੇਸ਼ਨ, ਬਿਜਲੀ ਦੀ ਜਿਹੜੀ ਡਿਮਾਂਡ ਹੈ ਉਹ ਵੱਧਦੀ ਜਾਣੀ ਹੈ, ਤੇ ਚੰਗੇ ਪ੍ਰੋਜੈਕਟ ਹੁੰਦੇ ਨੇ ਜਿਹਦੇ ਨਾਲ ਸਾਡੀ ਬਿਜਲੀ ਦੀ ਮੰਗ ਪੂਰੀ ਹੁੰਦੀ ਹੈ। ਹੁਣ ਅਸੀਂ ਜਿਹੜਾ ਅੱਜ ਦਾ ਸਫ਼ਰ ਜਿਹੜਾ ਚਿਤਕੁਲ ਨੂੰ ਸ਼ੁਰੂ ਕੀਤਾ ਹੈ। ਹਾਂਜੀ ਲਹਿਰੀ ਸਾਹਿਬ,
ਅੱਜ ਦੇ ਸਫ਼ਰ ਦੇ ਵਿੱਚ ਜਿਸ ਤਰ੍ਹਾਂ ਪਠਾਨੀਆ ਸਾਹਿਬ ਨੇ ਤੁਹਾਡੇ ਨਾਲ ਗੱਲ ਕੀਤੀ, ਆਪਾਂ ਚਿਤਕੁਲ ਜਾਵਾਂਗੇ। ਝਾਕੜੀ ਤੋਂ ਆਪਾਂ ਚੱਲੇ ਹੈਗੇ ਹਾਂ। ਝਾਕੜੀ ਤੋਂ ਸਾਂਗਲਾ ਵੈਲੀ ਦੇ ਵਿੱਚ ਜਿਹੜਾ ਹੈਗਾ ਚਿਤਕੁਲ ਲਾਸਟ ਵਿਲੇਜ ਹੈ ਇੰਡੀਆ ਦਾ, ਜਾਂ ਕਹਿ ਲਓ ਪਹਿਲਾ ਪਿੰਡ ਹੈ ਇੰਡੀਆ ਦਾ, ਆਪਾਂ ਉੱਥੇ ਚੱਲੇ ਹੈਗੇ ਹਾਂ। ਤਾਂ ਸਾਂਗਲਾ ਵੈਲੀ ਦੇ ਜਿਹੜੇ ਹੈਰੀਟੇਜ ਵਿਲੇਜ ਹੈਗੇ ਨੇ, ਜਿਵੇਂ ਚਿਤਕੁਲ ਹੈ ਜਾਂ ਹੋਰ ਉੱਥੇ ਨੇੜੇ ਤੇੜੇ ਰਕਸਮ ਵਗੈਰਾ ਪਿੰਡ ਹੈਗੇ ਨੇ, ਉਹ ਸਾਰੇ ਦੇਖਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਚੱਲਾਂਗੇ ਕਲਪਾ ਅਤੇ ਨਾਕੋ ਕੱਲ੍ਹ ਦਾ ਪ੍ਰੋਗਰਾਮ ਬਣਾਵਾਂਗੇ ਨਾਕੋ ਜਾਣ ਦਾ। ਅਤੇ ਇਹਦਾ ਜਿਹੜਾ ਸਫ਼ਰ ਹੈ ਬੜਾ ਵਧੀਆ ਹੋਣ ਵਾਲਾ। ਇੱਕ ਗੱਲ ਹੋਰ ਸਫ਼ਰ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਲਾਹੌਲ ਸਪੀਤੀ ਵਾਲੇ ਟੂਰ 'ਤੇ ਆਓ ਤਾਂ ਥੋੜ੍ਹੇ ਦਿਨ ਖੁੱਲ੍ਹੇ ਕੱਢ ਕੇ ਆਇਓ, ਜਲਦਬਾਜ਼ੀ ਵਾਲਾ ਕੰਮ ਨਹੀਂ। ਅਸੀਂ ਇਹ ਦੇਖੋ ਵੀ ਇੱਕ ਦਿਨ ਦੇ ਵਿੱਚ ਤਕਰੀਬਨ ਸੌ ਕਿਲੋਮੀਟਰ ਹੀ ਕਰਦੇ ਹਾਂ ਸਫ਼ਰ, ਅਤੇ ਬਾਕੀ ਜਿਹੜਾ ਹੈਗਾ ਲੋਕਲ ਸਾਈਟ ਸੀਨ ਆ ਉਹ ਦੇਖਦੇ ਹਾਂ, ਜਿਹੜੇ ਹੈਰੀਟੇਜ ਵਿਲੇਜ ਹੈ ਉਹ ਦੇਖਦੇ ਹਾਂ, ਅਤੇ ਲੋਕਲ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ। ਤਾਂ ਜੁੜੇ ਰਹੋ ਨਾਲ ਅਤੇ ਤੁਹਾਨੂੰ ਮਿਲਾਵਾਂਗੇ ਲੋਕਲ ਲੋਕ ਅਤੇ ਹੈਰੀਟੇਜ ਜਿਹੜੇ ਹੈਗੇ ਨੇ ਪਿੰਡ, ਅਤੇ ਜੁੜੇ ਰਹੋ ਨਾਲ। ਦੋਸਤੋ, ਅਸੀਂ ਕਿੰਨੌਰ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਦਾਖਲ ਹੋਣ ਲੱਗੇ ਹਾਂ ਅਤੇ ਆਹ ਨਿਸ਼ਾਨੀ ਹੈ, ਪਹਿਲਾਂ ਐਂਟਰੀ ਵੀ ਹੋਈ ਹੈਗੀ ਹੈ ਅਤੇ ਆਹ ਸਾਹਮਣੇ ਜਿਹੜੀ ਹੈਗੀ ਆ ਨਿਸ਼ਾਨੀ ਆ, ਤਾਂ ਪਹਾੜਾਂ ਨੂੰ ਕੱਟ ਕੇ ਕਲਿੱਪ ਬਣੀ ਹੋਈ ਹੈਗੀ ਆ।
ਪਹਾੜਾਂ ਨੂੰ ਕੱਟ ਕੇ ਜਿਹੜੀ ਕਲਿੱਪ ਬਣਾਈ ਹੋਈ ਹੈ।
ਅਤੇ ਇੱਥੋਂ ਜਿਹੜਾ ਹੈਗਾ ਡੇਂਜਰਸ ਰੋਡ, ਵਰਲਡ ਦੀ ਜਿਹੜੇ ਡੇਂਜਰਸ ਰੋਡ ਹੈਗੀਆਂ ਨੇ ਉਹਨਾਂ ਵਿੱਚੋਂ ਇੱਕ ਹੈ ਇਹ, ਅਤੇ ਉਹਦੀ ਸ਼ੁਰੂਆਤ ਇੱਥੋਂ ਹੁੰਦੀ ਹੈਗੀ ਆ। ਔਰ ਹਾਈਟ ਤਾਂ ਜ਼ਿਆਦਾ ਹੈਗੀ ਹੈਗੀ ਹੈ, ਅਤੇ ਨਾਲ ਹੀ ਜਿਹੜਾ ਸਾਰਾ ਚਟਾਨ ਦਾ ਬਣਿਆ ਹੋਇਆ ਜਿਹੜਾ ਪਹਾੜ ਹੈਗੇ ਆ ਪੱਥਰ।
ਹਾਂ, ਪੱਥਰਾਂ ਨੂੰ ਕੱਟ ਕੇ ਬਣਾਇਆ ਹੋਇਆ।
ਔਰ ਇਹਦੇ ਦੂਜੇ ਪਾਸੇ ਤੁਸੀਂ ਦੇਖੋਗੇ ਤਾਂ ਇੱਧਰ ਬਹੁਤ ਡੂੰਘੀ ਖਾਈ ਹੈ ਖੱਬੇ ਪਾਸੇ, ਅਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਨੁਗਲੀ ਸਰੀ ਤੋਂ ਜਿਹੜਾ ਹੈਗਾ ਚਾਰ ਕਿਲੋਮੀਟਰ ਪਹਿਲਾਂ ਇਹ ਪੁਆਇੰਟ ਹੈ ਜਿੱਥੋਂ ਇਹ ਡੇਂਜਰਸ ਰੋਡ ਸ਼ੁਰੂ ਹੁੰਦੀ ਹੈਗੀ ਹੈ। ਅਤੇ ਜੁੜੇ ਰਹੋ ਅੱਗੇ ਨਾਲ, ਦੇਖੋ ਤੁਸੀਂ ਇੱਧਰਲੇ ਪਾਸੇ ਤੁਹਾਨੂੰ ਖਾਈ ਵੀ ਦਿਖਾਉਣੇ ਆ ਕਿ ਖਾਈ ਜਿਹੜੀ ਹੈਗੀ ਆ ਕਿੰਨੀ ਡੂੰਘੀ ਹੈ। ਮੈਂ ਮੇਰੇ ਸਾਥੀ ਪਠਾਨੀਆ ਸਾਹਿਬ ਨੂੰ ਕਹੂੰਗਾ, ਪਠਾਨੀਆ ਸਾਹਿਬ ਨੂੰ ਦਿਖਾਓ ਮਾੜਾ ਜਿਹਾ।
ਹਾਂਜੀ ਹਾਂ, ਬਿਲਕੁਲ। ਉਹ ਥੱਲੇ ਸਤਲੁਜ ਦਰਿਆ ਵਗਦਾ ਜੀ ਤੇ ਬਹੁਤ ਹੀ ਉਚਾਈ ਤੇ ਫਿਰਦੇ ਹਾਂ ਅਸੀਂ।
ਰੋਡ ਕੰਡੀਸ਼ਨ ਵੀ ਜਿਹੜੀ ਹੈਗੀ ਹੈ ਉਹ ਕੋਈ ਜ਼ਿਆਦਾ ਵਧੀਆ ਨਹੀਂ ਆ, ਦੇਖ ਦੇਖ ਸਕਦੇ ਹੋ। ਵਿੱਚ ਵਿੱਚ ਆਫ ਰੋਡਿੰਗ ਹੈ, ਕਿਤੇ ਸੜਕ ਬਣੀ ਹੋਈ ਆ ਜਾਂਦੀ ਹੈ, ਕਿਤੇ ਟੁੱਟੀ ਹੋਈ ਸੜਕ ਆ ਜਾਂਦੀ ਹੈਗੀ ਆ। ਤਾਂ ਤੁਸੀਂ ਦੇਖਦੇ ਰਹੋ, ਜੁੜੇ ਰਹੋ ਨਾਲ, ਵਰਲਡ ਦੀਆਂ ਡੇਂਜਰਸ ਰੋਡ ਦਿਖਾਵਾਂਗੇ ਤੁਹਾਨੂੰ। ਤੇ ਆਹ ਸਾਹਮਣੇ ਪੁਆਇੰਟ ਵੀ ਦੇਖੋ ਕਿੰਨਾ ਘੈਂਟ ਲੱਗਦਾ, ਚਟਾਨ ਕਿਵੇਂ ਖੜੀ ਹੈ ਦੇਖੋ ਇੱਧਰ ਨੂੰ, ਆਹ ਦੇਖੋ।
ਕਿਆ ਬਾਤ ਹੈ।
ਦੇਖ ਰਹੇ ਹੋ ਜਿਹੜੀ ਹੈ ਪਹਾੜਾਂ ਦੇ ਵਿੱਚ ਜਦੋਂ ਜੰਗਲਾਂ ਨੂੰ ਅੱਗ ਲੱਗਦੀ ਹੈ ਜੀ, ਜਦੋਂ ਗਰਮੀ 'ਚ ਕਿਸੇ ਕਿਸੇ ਦੀ ਲਾਪਰਵਾਹੀ ਕਾਰਨ ਪੱਤੇ ਸੁੱਕੇ ਹੁੰਦੇ ਨੇ, ਘਾਹ ਫੂਸ ਹੁੰਦਾ ਤੇ ਅੱਗ ਜਿਹੜੀ ਹੈ ਉਹ ਫੜ ਜਾਂਦਾ ਜੰਗਲ, ਫਿਰ ਬੁਝਾਉਣੀ ਔਖੀ ਹੋ ਜਾਂਦੀ ਹੈ। ਹਾਲਾਂਕਿ ਦੁਨੀਆ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਅੱਗ ਜਿਹੜੀ ਹੈ ਲੱਗਦੀ ਰਹਿੰਦੀ ਹੈ ਜੰਗਲਾਂ 'ਚ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਸੂਰਜ ਦਾ ਦ੍ਰਿਸ਼, ਉੱਗਦਾ ਹੋਇਆ ਸੂਰਜ ਪਹਾੜਾਂ ਤੇ ਬੱਦਲੀ ਦੇ ਵਿੱਚੋਂ ਦੀ ਝਾਕਦਾ ਹੋਇਆ। ਬਹੁਤ ਵਧੀਆ ਸਵੇਰ ਦਾ ਸਫ਼ਰ ਠੰਡੇ ਠੰਡੇ ਅਸੀਂ ਸ਼ੁਰੂ ਕਰਤਾ ਤੇ ਅੱਜ ਉਮੀਦ ਹੈ ਕਿ ਕਾਫੀ ਸਫ਼ਰ ਜਿਹੜਾ ਨਿਬੇੜ ਲਵਾਂਗੇ। ਰੋਡ ਕੰਡੀਸ਼ਨ ਵੀ ਇੱਥੋਂ ਤੱਕ ਹੁਣ ਤੱਕ ਜਿਹੜੀ ਹੈ ਸਾਨੂੰ ਵਧੀਆ ਮਿਲੀ। ਵਿੱਚੋਂ ਥੋੜਾ ਛੋਟਾ ਮੋਟਾ ਜਿਹਾ ਪੈਚ ਜਿਹੜਾ ਸੀਗਾ ਉਹ ਥੋੜਾ ਹਜੇ ਰੋਡ ਬਣਨ ਵਾਲਾ ਹੈ, ਕੰਮ ਚੱਲ ਰਿਹਾ।
ਉਹ ਕੀ ਹੈ ਦਾ ਉੱਪਰ? ਉਹ ਕੀ ਹੈ?
ਅ ਹਜੇ ਪੜ੍ਹਿਆ ਨਹੀਂ ਜਾ ਰਿਹਾ। ਰਤਨਪੁਰ ਐਡਿਟ, ਇਹ ਕੋਈ ਮੇਰੇ ਖਿਆਲ 'ਚ ਇਹਨਾਂ ਦਾ ਜੀ ਕੋਈ ਪ੍ਰੋਜੈਕਟ ਵਾਲਿਆਂ ਦਾ ਹੀ ਲੱਗਦਾ।
ਰਤਨਪੁਰ ਐਡਿਟ।
ਜਿਹੜੀਆਂ ਦੋਸਤੋ ਡਿਸਟਰਬ ਕਰ ਰਹੀਆਂ ਸੀ, ਇਸ ਕਰਕੇ ਕੱਲ੍ਹ ਸਫ਼ਰ ਬਹੁਤ ਘੱਟ ਨਿਬੜਿਆ ਤੇ ਅੱਜ ਤਾਂ ਲਹਿਰੀ ਸਾਹਿਬ ਜਿਹੜੇ ਨੇ ਬੜੇ ਨਿਸ਼ਚਿੰਤ ਹੋ ਕੇ ਗੱਡੀ ਚਲਾ ਰਹੇ ਨੇ, ਲੇਕਿਨ ਫਿਰ ਵੀ ਅਸੀਂ ਬੜਾ ਸੇਫਲੀ ਜਿਹੜਾ ਸਪੀਡ ਤੇ ਸਾਡਾ ਕੰਟਰੋਲ ਹੈ। ਕਦੇ ਵੀ ਇਹੋ ਜਿਹੇ ਸਫ਼ਰਾਂ ਦੇ ਉੱਤੇ ਦੋਸਤੋ ਕਾਹਲ ਨਾ ਕਰਿਓ, ਕਿਉਂਕਿ ਛੋਟੀ ਜਿਹੀ ਲਾਪਰਵਾਹੀ ਜਿਹੜੀ ਆ ਉਹ ਜ਼ਿੰਦਗੀ ਖਤਰੇ ਦੇ ਵਿੱਚ ਪਾ ਸਕਦੀ ਹੈ। ਤੇ ਇੱਕ ਗੱਲ ਹੋਰ ਕਿ ਜਿਹੜਾ ਆਪਣੀਆਂ ਲੋੜੀਂਦੀਆਂ ਜਿਹੜੀਆਂ ਫਸਟ ਏਡ ਕਿੱਟ ਜਿਹੜੀ ਹੈ ਹਰ ਇੱਕ ਰਾਈਡਰ ਜਿਹੜਾ ਆਪਣੇ ਨਾਲ ਜ਼ਰੂਰ ਰੱਖੇ। ਕੋਈ ਕਿਸੇ ਕਿਸਮ ਦੇ ਖਾਣ ਪੀਣ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖੋ, ਅਨਹਾਈਜੈਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਸਾਫ਼ ਸਫਾਈ ਦਾ ਪੂਰਾ ਖਿਆਲ ਰੱਖੋ। ਅਨਹਾਈਜੈਨਿਕ ਚੀਜ਼ਾਂ ਖਾਣ ਨਾਲ ਜਿਹੜੀ ਹੈ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਹੋ ਸਕਦੀ ਹੈ, ਦਸਤ ਉਲਟੀਆਂ ਲੱਗ ਸਕਦੀਆਂ। ਥੋੜ੍ਹੀਆਂ ਜਿਹੀਆਂ ਲੋੜੀਂਦੀਆਂ ਡਾਕਟਰੀ ਸਲਾਹ ਨਾਲ ਇਸ ਤਰ੍ਹਾਂ ਦੀਆਂ ਕੋਈ ਮੈਡੀਸਨ ਹੋ ਗਈਆਂ, ਕੋਈ ਐਕਿਊਟ ਮਾਊਂਟੇਨ ਸਿਕਨੈਸ ਜਿਹੜੀ ਹੈਗੀ ਹੈਗੀ ਉਹਦੇ ਨਾਲ ਰਿਲੇਟਡ ਜਿਹੜੀ ਹੈ ਆਪਣੇ ਕਿਸੇ ਡਾਕਟਰ ਨਾਲ ਸਲਾਹ ਕਰਕੇ ਉਹ ਕੋਈ ਫਸਟ ਏਡ ਵਜੋਂ ਜਿਹੜੀ ਹੈ ਕੋਈ ਦਵਾਈ ਲਈ ਜਾ ਸਕਦੀ ਹੈ। ਬਾਕੀ ਪੱਟੀਆਂ ਵਗੈਰਾ, ਡੈਟੋਲ, ਸੈਵਲੋਨ, ਇਹ ਇੱਕ ਫਸਟ ਏਡ ਕਿੱਟ ਦੇ ਵਿੱਚ ਜਿਹੜੀਆਂ ਨੇ ਚੀਜ਼ਾਂ ਹੋਣੀਆਂ ਲਾਜ਼ਮੀ ਨੇ, ਕਿਉਂਕਿ ਛੋਟੇ ਮੋਟੇ ਜਿੱਥੇ ਕਿਤੇ ਕੋਈ ਪਰਮਾਤਮਾ ਨਾ ਕਰੇ ਕੋਈ ਰਗੜਾ ਰੁਗੜਾ ਜਾਂ ਕੋਈ ਮਾੜੀ ਮੋਟੀ ਕਿਤੇ ਵੀ ਸੱਟ ਫੇਟ ਵੱਜਦੀ ਹੈ ਤਾਂ ਅਸੀਂ ਫਸਟ ਏਡ ਦੇ ਕੇ ਘੱਟੋ ਘੱਟ ਕਿਸੇ ਵੀ ਆਪਣੇ ਸਾਥੀ ਦੀ ਆਪਣੀ ਜਿਹੜੀ ਹੈ ਰਿਲੀਫ ਪਹੁੰਚਾ ਸਕੀਏ ਉਹਨਾਂ ਨੂੰ।
ਇੱਧਰ ਲੁੱਕ ਗਰਮ ਕੀਤੀ ਜਾ ਰਹੀ ਸੀਗੀ ਰੋਡ ਦੇ ਵਿੱਚ ਅੱਗੇ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਥੋੜ੍ਹੇ ਜਿਹੇ ਪੈਚ ਵਰਕ ਚੱਲ ਰਿਹਾ। ਲੇਬਰ ਜਿਹੜੀ ਆ ਉਹ ਤਿਆਰੀ ਕਰ ਰਹੀ ਆ ਆਪਦੀ ਸਮਾਨ ਦੀ।
ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਡੇਂਜਰਸ ਰੋਡ ਹੈਗੀ ਹੈ ਇਹ, ਵਰਲਡ ਦੀਆਂ ਡੇਂਜਰਸ ਰੋਡ ਦੇ ਵਿੱਚੋਂ ਇੱਕ। ਤੇ ਆਹ ਥੱਲੇ ਤੁਸੀਂ ਦੇਖੋ ਖਾਈ ਇੱਕਦਮ ਖੜ੍ਹਵੀਂ, ਠੀਕ ਹੈ, ਤੇ ਸਾਹਮਣੇ ਸੜਕ ਤੇ ਪਹਾੜ ਨੂੰ ਵਿੱਚੋਂ ਕੱਟ ਕੇ ਬਣੀ ਹੋਈ ਹੈਗੀ ਹੈ।
ਦੋਸਤੋ, ਇਹ ਤੁਹਾਨੂੰ ਪਾਵਰ ਦੇ ਵਿੱਚ ਦਿਖਾ ਰਿਹਾ ਦੁਨੀਆ ਦੀ ਸਭ ਨਾਲੋਂ ਡੇਂਜਰਸ ਰੋਡ ਪੱਥਰਾਂ ਨੂੰ ਕੱਟ ਕੀਤੀ ਹੈ, ਜਿਹੜੀ ਬਣਾਈ ਗਈ ਹੈ।
ਤੇ ਇਹ ਦੇਖ ਲਓ।
ਤੇ ਬਿਲਕੁਲ ਸਾਹਮਣੇ ਵਗਦਾ ਹੋਇਆ ਦਰਿਆ ਗਹਿਰਾ।
ਆਇਓ, ਹੁਣ ਆਪਾਂ ਚੱਲਦੇ ਹਾਂ ਅੱਗੇ। ਹਾਂ, ਲਓ ਫਿਰ ਦੇਖੋ ਮਿੱਤਰੋ, ਇਹੋ ਜਿਹੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ, ਇਹ ਤੁਸੀਂ
ਬਾਈਕ ਰਾਈਡਿੰਗ ਤੇ ਹੀ
ਬਾਈਕ ਰਾਈਡਰ 'ਤੇ ਆਨੰਦ ਮਾਣ ਸਕਦੇ ਹੋ।
ਆਨੰਦ ਲੈ ਸਕਦੇ ਹੋ।
ਵਾਹ, ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਇਹਨਾਂ ਸੜਕਾਂ ਦਾ ਜੇ ਆਨੰਦ ਮਾਣਨਾ ਹੈ ਤਾਂ ਇੱਥੇ ਆ ਕੇ ਹੀ ਮਾਣਿਆ ਜਾ ਸਕਦਾ ਹੈ।
ਬਿਲਕੁਲ ਲਹਿਰੀ ਸਾਹਿਬ, ਬਿਲਕੁਲ।
ਭਾਵੇਂ ਕਿ ਵੀਡੀਓ ਤੁਹਾਨੂੰ ਦੇਖ ਕੇ ਵਧੀਆ ਲੱਗੇਗੀ। ਆਹ ਦੇਖੋ, ਕਿਆ ਬਾਤ ਹੈ, ਕਿਆ ਬਾਤ, ਬਹੁਤ। ਪਰ ਜਿਹੜਾ ਅਸਲੀ ਆਨੰਦ ਹੈ, ਅਸਲੀ ਆਨੰਦ ਤਾਂ ਇਹ ਸੜਕ ਦੇ ਉੱਤੇ ਆ ਕੇ ਵਿਚਰ ਕੇ, ਵਹੀਕਲ ਚਲਾ ਕੇ, ਚਾਹੇ ਕਾਰ ਹੈ ਚਾਹੇ ਬਾਈਕ ਹੈ, ਉਹ ਚਲਾ ਕੇ ਹੀ ਅਸਲੀ ਆਨੰਦ ਆਊਗਾ। ਇਹ ਸਫ਼ਰ ਕਰਦੇ ਨਾ ਇਹ ਸੜਕਾਂ 'ਤੇ, ਫਿਰ ਪਤਾ ਲੱਗਦਾ ਵੀ ਦੁਨੀਆ ਕਿੱਥੇ ਵੱਸਦੀ ਹੈ। ਤੇ ਹਾਲੇ ਕਿਉਂਕਿ ਟਾਈਮ ਥੋੜ੍ਹਾ ਹੋਇਆ, ਇਸ ਕਰਕੇ ਰਸ਼ ਘੱਟ ਹੈ। ਸਵੇਰ ਦੇ ਅੱਠ ਹੀ ਵੱਜੇ ਹਾਲੇ, ਨਹੀਂ ਅਦਰਵਾਈਜ਼ ਇੱਥੇ ਦਿਨੇ ਰਸ਼ ਵੱਧ ਜਾਂਦਾ। ਅਸੀਂ ਥੋੜ੍ਹਾ ਅਰਲੀ ਮਾਰਨਿੰਗ ਚੱਲ ਪਏ ਸੀਗੇ ਅਤੇ ਤਾਂ ਕਰਕੇ ਥੋੜ੍ਹਾ ਰਸ਼ ਘੱਟ ਲੱਗਿਆ।
ਲੈ ਇਹ ਸਾਰੀ ਲੈ ਲਈ ਕਲਿੱਪ ਆਪਾਂ ਜੀ, ਹੈਂ ਮੇਨ ਇਹੀ ਸੀ ਆਪਣਾ।
ਹਾਂ, ਆ ਕਲਿੱਪ, ਹਾਂ, ਬਸ ਕਲਿੱਪ ਦਾ ਇੰਨਾ ਹੀ ਹੋਣਾ ਸੀ ਕਿ ਹੋਰ ਵੀ ਹੋਰ ਵੀ ਆਊ ਅੱਗੇ ਇਸ ਤਰ੍ਹਾਂ ਦਾ।
ਕੀ ਆਊਗਾ ਬਸ ਵਿੱਚ ਵਿੱਚ ਜੀ, ਬਸ ਇਹ ਮੇਨ ਰੋਡ ਹੈ ਆਪਣਾ ਇਹ।
ਜਾਏ
वहाँ सीटी मिलेगी ला।
ਕਰ ਲਓ, ਕਰ ਲਓ ਕੈਮਰਾ ਕਰ ਲਓ, ਖੋਲ ਲਓ ਇਹਨੂੰ।
ਕੈਮਰਾ ਰਿਕਾਰਡਿੰਗ ਔਨ,
ਹਾਂ ਹਾਂ ਤਾਂ ਦੋਸਤੋ, ਇੱਥੇ ਵਿੱਚ ਵਿੱਚ ਜਿਹੜੀ ਹੈਗੀ ਸੜਕ ਤੰਗ ਰਸਤਾ ਹੈ ਅਤੇ ਇੱਥੋਂ ਸਿਰਫ ਇੱਕ ਆਦਮੀ ਜਾ ਸਕਦਾ ਹੈਗਾ ਅਤੇ ਇਸ ਕਰਕੇ ਹਾਂ ਫੌਜੀ ਜਵਾਨ ਹੈਗੇ ਨੇ ਉਹ।
ਤੰਗ ਰਸਤਾ ਹੋਣ ਕਰਕੇ ਸਾਡੇ ਫੌਜੀ ਜਵਾਨ ਜਿਹੜੇ ਨੇ ਡਿਊਟੀ ਦੇ ਰਹੇ ਨੇ ਵੀ ਟ੍ਰੈਫਿਕ ਨੂੰ ਬੜੀ ਸਾਵਧਾਨੀ ਨਾਲ ਜਿਹੜਾ ਕੰਟਰੋਲ ਕਰ ਰਹੇ ਨੇ।
ਹਾਂ,
ਹੇਠਾਂ ਤੋਂ ਉੱਪਰ ਆਉਣ ਵਾਲੀਆਂ ਗੱਡੀਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ ਤੇ ਸਾਨੂੰ ਰੋਕ ਲਿਆ।
Thank you by.
Thank you.
ਰਸਤਾ ਖਰਾਬ ਸੀ ਤੇ ਸਿਰਫ ਇੱਕ ਵਹੀਕਲ ਨੂੰ ਲੰਘਣ ਦੀ ਇਜਾਜ਼ਤ ਸੀਗੀ। ਤੇ ਦੇਖੋ ਦੇਖੋ,
ਸਾਹਮਣੇ ਤੁਸੀਂ ਦੇਖ ਰਹੇ ਹੋ ਹਰੀ ਝੰਡੀ ਲੈ ਕੇ ਫੌਜੀ ਵੀਰ ਸਾਡਾ।
Thank you ਬਾਈ।
ਜੈ ਹਿੰਦ ਸਰ।
ਨਹੀਂ ਆਉਂਦਾ, ਸ਼ੁਕਰੀਆ ਬਾਈ।
ਜੈ ਹਿੰਦ ਸਰ।
ਫੌਜੀ ਜਵਾਨ ਕਿੱਥੇ ਕਿੱਥੇ ਤੈਨਾਤ ਨੇ ਆਪਣੇ ਵਾਸਤੇ। ਕਰ ਲਓ। ਇਹ ਸਾਨੂੰ ਸਾਥੀ ਮਿਲਿਆ ਬਰਿੰਦਰ ਭਾਟੀਆ ਲੁਧਿਆਣੇ ਤੋਂ, ਇੱਥੇ ਸੇਲ ਲਾਈ ਹੋਈ ਆ।
ਬਿਲਕੁਲ ਲਹਿਰੀ ਸਾਹਿਬ, ਦੇਖੋ ਲੁਧਿਆਣੇ ਤੋਂ ਹੌਜ਼ਰੀ ਵਾਲੇ ਜਿਹੜੇ ਨੇ ਬੰਦੇ, ਉਹਨਾਂ ਨੇ ਆ ਕੇ ਇੱਥੇ ਹਿਮਾਚਲ ਦੇ ਵਿੱਚ ਕਾਪਰੀ ਦੇ ਵਿੱਚ ਲਾਈ ਹੋਈ ਹੈ ਤੇ ਨਾਲ ਦੱਸਿਆ ਵੀ ਹੈ ਵੀ ਕਹਿੰਦੇ ਵਧੀਆ ਵਪਾਰ ਹੈ ਇੱਥੇ ਤੇ ਜ਼ਿਆਦਾ ਇੱਧਰਲੇ ਪਾਸੇ ਇਹਨਾਂ ਦਾ ਰੁਝਾਨ ਹੈ, ਆਉਂਦੇ ਆ, ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਪਾਲ ਰਹੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਇੱਧਰ ਆ ਬੱਚਿਆਂ ਵਾਸਤੇ ਵੀ ਇਹਨਾਂ ਨੇ ਬਣਾਇਆ ਹੋਇਆ।